ਕਰ ਮਨ ਮੋਰ। ਗੁਰੂ ਗੁਰ ਕਰ ਮਨ ਮੋਰ। ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਬਿਨਾ ਮੈਂ ਨਾਹੀ ਹੋਰ।
ਇੱਕ ਮੁਗਲ ਹਕੂਮਤ ਵੱਲੋਂ ਤੇ ਇੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ। ਮੁਗਲਾਂ ਵੱਲੋਂ ਤੂੰ ਬਾਦਸ਼ਾਹ ਹਾਰ ਗਿਆ ਏਂ ਤੇ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਕਲੇਜੇ ਨਾਲ ਮੈਂ ਜਿੱਤ ਗਿਆ ਏਂ। ਵੇਖੋ, ਬਾਬਾ ਬੰਦਾ ਸਿੰਘ ਬਹਾਦਰ ਦਾ ਸਿਦਕ ਡੋਲਿਆ ਹੀ ਨਹੀਂ, ਪੁੱਤਰ ਸ਼ਹੀਦ 4 ਸਾਲ ਦਾ, ਉਹਦੀ ਗੋਦ ਵਿੱਚ ਦੇ ਦਿੱਤਾ ਗਿਆ। ਇਹ ਸ਼ਕਤੀ ਸੀ ਅੰਮ੍ਰਿਤ ਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਮਾਮ ਵੇਖਣ ਸੁਣਨ ਵਾਲਿਆਂ ਨੂੰ ਦਾਸ ਬਲਵੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਦਿਆਲਗੜ੍ਹ ਵਿਖੇ ਸੰਘਰਸ਼ ਦੇ ਬੜੇ ਉੱਚ ਕੋਟੀ ਦੇ ਮਹਾਨ ਯੋਧੇ ਸ਼ਹੀਦ ਬਾਬਾ ਰਣਜੀਤ ਸਿੰਘ ਤੇ ਸ਼ਹੀਦ ਬਾਬਾ ਜਗੀਰ ਸਿੰਘ, ਉਹਨਾਂ ਦੇ ਭਰਾਤਾ ਸ਼ਹੀਦ ਭਾਈ ਜਗੀਰ ਸਿੰਘ ਤੋਂ ਇਲਾਵਾ 18 ਹੋਰ ਸ਼ਹੀਦ ਸਿੰਘਾਂ ਦੀ ਅੱਜ ਇੱਥੇ ਸ਼ਹੀਦੀ ਸਮਾਗਮ ਮਨਾਇਆ ਗਿਆ ਤੇ ਜਿਹਦੇ ਵਿੱਚ ਲਗਭਗ 40 ਤੋਂ ਉੱਪਰ ਸ਼ਹੀਦ ਪਰਿਵਾਰ ਸੀਗੇ, ਜਿਨ੍ਹਾਂ ਨੇ ਇਸ ਸ਼ਹੀਦੀ ਸਮਾਗਮ 'ਚ ਸ਼ਿਰਕਤ ਕੀਤੀ ਹੈ। ਤੇ ਉੱਥੇ ਅੱਜ ਇੱਥੇ ਕਥਾ ਵਿਚਾਰਾਂ ਹੋਈਆਂ, ਕਥਾ ਕੀਰਤਨ ਹੋਇਆ, ਸ਼ਹੀਦਾਂ ਦੀਆਂ ਜੀਵਨੀਆਂ ਦੇ ਬਾਰੇ ਗੱਲ ਹੋਈ ਆ, ਕੁਛ ਵਿਸ਼ੇਸ਼ ਘਟਨਾਵਾਂ ਦਾ ਜ਼ਿਕਰ ਵੀ ਹੋਇਆ ਬੁਲਾਰਿਆਂ ਵੱਲੋਂ। ਅਸੀਂ ਸਭ ਦੇ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ। ਤੇ ਇਹ ਜਿਹੜੀ ਸੇਵਾ ਕੁਝ ਆਏ ਹੋਏ ਪਰਿਵਾਰਾਂ ਨੂੰ ਸੇਵਾ ਦਿੱਤੀ ਗਈ ਸੀ। ਸੁਖਵਿੰਦਰ ਸਿੰਘ ਜੀ ਕੈਨੇਡਾ ਨੇ 40,000 ਰੁਪਏ ਦੀ ਸੇਵਾ ਭੇਜੀ ਸੀ, ਮੋਹਾਲੀ ਦੇ ਇੱਕ ਪਰਿਵਾਰ ਨੇ 55,000 ਰੁਪਏ ਦੀ ਸੇਵਾ ਭੇਜੀ ਸੀ ਤੇ ਉਹ 55,000 ਦੇ ਵਿੱਚੋਂ 30,000 ਪਹਿਲਾਂ ਅਸੀਂ ਦੋ ਸ਼ਹੀਦ ਪਰਿਵਾਰਾਂ ਨੂੰ ਦੇ ਚੁੱਕੇ ਸਾਂ ਤੇ ਕੁਛ ਥੋੜ੍ਹੀ ਥੋੜ੍ਹੀ ਭੇਟਾ ਜਿਹੜੀ ਆ ਅੱਜ ਇਹਨਾਂ ਦੋਨਾਂ ਪਰਿਵਾਰਾਂ ਵੱਲੋਂ ਜਿਹੜੀ ਆ ਉਹ ਕੀਤੀ ਗਈ ਆ। ਬਾਬਾ ਰਣਜੀਤ ਸਿੰਘ ਦਿਆਲਗੜ੍ਹ ਇੱਕ ਐਸਾ ਨਾਂ ਸੀਗਾ, ਜਦੋਂ ਪੂਰੇ ਪੰਜਾਬ ਦੇ ਵਿੱਚ ਸਿਰਫ 17 ਇਸ਼ਤਿਹਾਰੀ ਭਗੌੜੇ ਹੁੰਦੇ ਸੀ, ਉਹਨਾਂ ਦੇ ਵਿੱਚੋਂ ਇੱਕ ਨਾਂ ਬਾਬਾ ਰਣਜੀਤ ਸਿੰਘ ਜੀ ਦਿਆਲਗੜ੍ਹ ਦਾ ਸੀ। ਵੱਡਾ ਯੋਧਾ ਹੋਇਆ ਸੰਘਰਸ਼ ਦੇ ਵਿੱਚ ਤੇ 26 ਜੂਨ 1986 ਨੂੰ, ਸੌਰੀ, 24 ਜੂਨ 1986 ਨੂੰ ਉਸ ਵਕਤ SPD Sumedh Saini ਦੀ ਅਗਵਾਈ ਦੇ ਵਿੱਚ ਬਾਬਾ ਰਣਜੀਤ ਸਿੰਘ ਦਿਆਲਗੜ੍ਹ, ਭਾਈ ਗੁਰਮੇਜ ਸਿੰਘ ਜੀ ਢਿੱਲਵਾਂ ਤੇ ਮੱਖਣ ਸਿੰਘ ਸ਼ਿੱਥ ਨੂੰ ਕਾਲੀਆਂ ਪਿੰਡ ਦੇ ਲਾਗੇ ਇੱਕ ਝੂਠੇ ਮੁਕਾਬਲੇ ਦੇ ਵਿੱਚ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ।
24 ਜੂਨ।
ਤੇ ਅੱਜ ਤੱਕ ਤੁਸੀਂ ਵੇਖ ਰਹੇ ਹੋ ਵੀ 39 ਸਾਲ ਹੋ ਗਏ ਆ ਲਗਾਤਾਰ ਇਹ ਸ਼ਹੀਦੀ ਸਮਾਗਮ ਤੇ ਇਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਆ। ਬਹੁਤ ਘੱਟ ਪਰਿਵਾਰਾਂ ਦੇ ਵਿੱਚ ਇਹ ਲੜੀ ਨੂੰ ਬਰਕਰਾਰ ਰੱਖਣ ਦੀ ਕੋਈ ਹਿੰਮਤ ਹੁੰਦੀ ਆ ਤੇ ਇਹ ਕੋਈ ਸੰਗਤ ਦਾ ਸਹਿਯੋਗ ਆ, ਕੋਈ NRI ਭੈਣ ਭਰਾਵਾਂ ਦਾ ਸਹਿਯੋਗ ਹੁੰਦਾ ਤੇ ਹਰ ਸਾਲ ਇਹ ਬਰਸੀ ਜਿਹੜੀ ਆ ਇਸੇ ਤਰ੍ਹਾਂ ਹੀ ਮਨਾ ਕੇ ਤੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ। ਤੇ ਬਹੁਤ ਬਹੁਤ ਧੰਨਵਾਦ ਪੂਰੇ ਜਿੰਨੇ ਵੀ ਸ਼ਹੀਦ ਪਰਿਵਾਰ ਇੱਥੇ ਪਹੁੰਚੇ ਨੇ, ਜਿੰਨੇ ਲਾਈਵ ਇਸ ਪ੍ਰੋਗਰਾਮ ਨੂੰ ਸਾਰਾ ਵੇਖ ਰਹੇ ਆ, ਰਿਕਾਰਡਿੰਗ ਵੇਖ ਰਹੇ ਆ, ਸਾਰਿਆਂ ਤੋਂ ਵੀ ਅਸੀਂ ਬਹੁਤ ਬਹੁਤ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਜਿਨ੍ਹਾਂ ਨੇ ਇਹਨਾਂ ਸ਼ਹੀਦਾਂ ਪਰਿਵਾਰਾਂ ਦਾ ਮਾਣ ਕੀਤਾ। ਤਮਾਮ ਉਹਨਾਂ ਸ਼ਹੀਦਾਂ ਪਰਿਵਾਰਾਂ ਦਾ ਧੰਨਵਾਦ ਜਿਹੜੇ ਕਦਮ ਕਦਮ ਚੱਲ ਕੇ ਇਸ ਸ਼ਹੀਦੀ ਸਮਾਗਮ 'ਚ ਪਹੁੰਚੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈ ਹੋਈ ਸੰਗਤ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਹਰ ਪੱਖੋਂ ਮਦਦ ਸੇਵਾ ਕੀਤੀ। ਬਲਵਿੰਦਰ ਸਿੰਘ ਪੱਖੋਕੇ, ਧਰਮਿੰਦਰ ਸਿੰਘ ਆਦੋਵਾਲੀ, ਸੁਖਵਿੰਦਰ ਸਿੰਘ ਫੌਜੀ, ਜਿਨ੍ਹਾਂ ਨੇ ਸਮਾਗਮ ਵਿੱਚ, ਸ਼ਹੀਦੀ ਸਮਾਗਮ ਵਿੱਚ ਸਹਿਯੋਗ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹਰ ਸਾਲ ਆਪਣੇ ਨਾਲ ਸਹਿਯੋਗ ਦਿੰਦੇ ਆ। ਜਿਨ੍ਹਾਂ ਨੇ ਬਾਹਰੋਂ ਆਪਣੀ ਸੇਵਾ, ਲੰਗਰ ਵਾਸਤੇ ਸੇਵਾ ਕੀਤੀ, ਉਹਨਾਂ ਦੇ ਬਹੁਤ ਬਹੁਤ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।